ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਕਰਾਉਣੇ ਆ ਜੀ ਨਗਰ ਕੀਰਤਨ ਦੇ ਦਰਸ਼ਨ। ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਸਜਾਇਆ ਗਿਆ ਅਲੌਕਿਕ ਨਗਰ ਕੀਰਤਨ ਜੀ। ਇਹ ਆਪਣੇ ਹਰੇਕ ਸਾਲ ਆਉਂਦਾ ਜੀ, ਸਾਲ ਬਾਅਦ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਹੁੰਦਾ, ਉਦੋਂ ਆਉਂਦਾ ਜੀ। ਤੇ ਤੁਸੀਂ ਵੀ ਕਰੋ ਜੀ ਦਰਸ਼ਨ ਨਾਲ ਸਾਰੇ। ਇਹ ਨਗਰ ਕੀਰਤਨ ਆਉਂਦਾ ਜੀ ਮੂਲਵਾਲ ਤੋਂ, ਨੌਵੀਂ ਤੇ 10ਵੀਂ ਪਾਤਸ਼ਾਹੀ ਦਾ ਗੁਰਦੁਆਰਾ ਜੀ ਉੱਥੇ, ਉੱਥੋਂ ਸ਼ੁਰੂ ਹੋ ਕੇ ਤੇ ਆਪਣੇ ਪਿੰਡ ਗੁਰੂ ਤੇਗ ਬਹਾਦਰ ਜੀ ਦਾ ਸਕੂਲ ਹੈ ਜੀ, ਗੁਰੂ ਤੇਗ ਬਹਾਦਰ ਪਬਲਿਕ ਸਕੂਲ, ਉੱਥੇ ਆ ਕੇ ਸਮਾਪਤੀ ਹੁੰਦੀ ਹੈ ਜੀ। ਛੇ ਸੱਤ ਪਿੰਡਾਂ ਵਿੱਚ ਦੀ ਆਉਂਦਾ ਜੀ ਇਹ, ਧੂਰੀ ਸ਼ਹਿਰ ਵਿੱਚ ਦੀ ਆਉਂਦਾ। ਮੂਲਵਾਲ ਤੋਂ ਚੱਲ ਕੇ ਬਰੜਵਾਲ ਆ ਕੇ ਸਮਾਪਤੀ ਹੁੰਦੀ ਹੈ ਜੀ। ਇਹ ਅੱਗੇ ਅੱਗੇ ਪਹਿਲਾਂ ਫੁੱਲ ਸਿੱਟਦੇ ਜਾ ਰਹੇ ਨੇ ਜੀ ਤੇ ਫਿਰ ਇਹ ਵੀਡੀਓ ਬਣ ਰਹੀ ਹੈ। ਬਹੁਤ ਵਧੀਆ ਨਗਰ ਕੀਰਤਨ ਹੁੰਦਾ ਜੀ। ਕਰਮਾਂ ਵਾਲੇ ਨੇ ਜੀ ਜਿਹੜੇ ਨਗਰ ਕੀਰਤਨ ਦੇ ਦਰਸ਼ਨ ਕਰਦੇ ਨੇ। ਤੁਸੀਂ ਵੀ ਜ਼ਰੂਰ ਕਰੋ ਜੀ।
चल नहीं पड़ता। पछुआ छै, बात करे पर लागल।
हमरे दुष्ट सबै तुम घावो, सुखी बसै मोरो परिवारा। मो रच्छा निज कर दै करियै, पूरन होए हमारी आसा। तुम छाड़े कोई अवर न ध्याऊँ, सेवक सिख हमारे तारियै। आप हाथ दै मुझै उबरियै।
ਇੱਥੇ ਫਿਰ ਆਪਾਂ ਆਵਾਜ਼ ਬੰਦ ਕਰ ਦਿੱਤੀ ਹੈ ਜੀ। ਹੁਣ ਇਦੋਂ ਬਾਅਦ ਆਉਣਗੇ ਜੀ ਟਰੈਕਟਰ। ਟਰੈਕਟਰਾਂ ਤੇ ਜੀ ਫਿਰ ਸਾਰਿਆਂ ਤੇ ਡੈਕ ਲੱਗੇ ਹੁੰਦੇ ਨੇ, ਤਾਂ ਕਰਕੇ ਆਪਾਂ ਆਵਾਜ਼ ਕਰ ਦਿੱਤੀ ਹੈ ਜੀ ਬੰਦ। ਇਹ ਵੈਨਾਂ ਜੀ ਸਕੂਲ ਤੇ ਕਾਲਜ ਦੀਆਂ ਨਾਲ, ਜਿੱਥੇ ਆ ਕੇ ਸਮਾਪਤੀ ਹੁੰਦੀ ਹੈ ਜਿਹੜੇ ਸਕੂਲ 'ਚ, ਉਹ ਸਕੂਲ ਦੀਆਂ। ਸਾਰੇ ਟੀਚਰ, ਵੱਡੇ ਬੱਚੇ ਵੀ ਹੁੰਦੇ ਨੇ ਜਿਹੜੇ ਪੰਜਵੀਂ ਛੇਵੀਂ ਤੋਂ ਲੈ ਕੇ ਸਾਰੇ, ਤੇ ਉਹਨਾਂ ਦੇ ਪੇਰੈਂਟਸ, ਬਾਕੀ ਹੋਰ ਇਲਾਕੇ ਦੇ ਜਿਨ੍ਹਾਂ ਨੇ ਸ਼ਾਮਲ ਹੋਣਾ ਹੁੰਦਾ ਜੀ ਨਗਰ ਕੀਰਤਨ ਦੇ ਵਿੱਚ, ਸਾਰੇ ਹੁੰਦੇ ਨੇ। ਤੇ ਆਪਣੇ ਬੱਚੇ ਵੀ ਗਏ ਹੋਏ ਨੇ ਜੀ ਟਰੈਕਟਰ ਲੈ ਕੇ, ਸਵੇਰੇ ਚਲੇ ਗਏ ਸੀ ਤੇ ਹਨੇਰਾ ਹੋ ਗਿਆ ਸੀ ਸਮਾਪਤੀ ਹੋਣ ਨੂੰ। ਇੱਥੇ ਟਾਈਮ ਸੀਗਾ ਜੀ 4:30 ਹੋ ਗਏ ਹੋਣਗੇ ਟਾਈਮ ਜਦੋਂ ਆਪਣੇ ਇੱਥੇ ਆਇਆ ਗੇਟਾਂ 'ਚ। ਤੇ ਇਦੋਂ ਅੱਗੇ ਫਿਰ ਦੋ ਪਿੰਡ ਹੋਰ ਜਾਣਾ ਸੀ ਜੀ, ਫਿਰ ਤੀਸਰੀ ਜਗ੍ਹਾ ਤੇ ਆ ਕੇ ਸਮਾਪਤੀ ਕਰਨੀ ਸਕੂਲ 'ਚ। ਹਨੇਰਾ ਹੋ ਜਾਂਦਾ ਜੀ ਜਦ ਨੂੰ ਸਮਾਪਤੀ ਕਰਦੇ ਨੇ। ਇਸ ਵਾਰ ਲੇਟ ਵੀ ਸੀ, ਕਈ ਵਾਰ ਤਾਂ 3:30 ਵਜੇ ਆ ਜਾਂਦੇ, 3 ਵਜੇ ਤੋਂ ਬਾਅਦ ਆਉਣਾ ਸ਼ੁਰੂ ਹੋ ਜਾਂਦਾ, ਪਰ ਇਸ ਵਾਰ 4 ਵਜੇ ਤੋਂ ਬਾਅਦ ਸ਼ੁਰੂ ਹੋਏ ਜੀ ਆਉਣਾ। ਬਹੁਤ ਵਧੀਆ ਲੱਗਦਾ ਜੀ, ਸਵੇਰ ਦੇ ਵੇਟ ਕਰ ਰਹੇ ਸੀ। ਜਿਸ ਦਿਨ ਨਗਰ ਕੀਰਤਨ ਆਉਣਾ ਹੁੰਦਾ, ਫਿਰ ਵੇਟ ਰਹਿੰਦੀ ਹੈ ਜੀ ਕਦੋਂ ਆਵੇ ਤੇ ਦਰਸ਼ਨ ਕਰੀਏ।
ਤੁਹਾਨੂੰ ਵੀ ਪਸੰਦ ਆਈ ਹੋਊਗੀ ਜੀ ਵੀਡੀਓ। ਗੁਰੂਆਂ ਤੋਂ ਬਿਨਾਂ ਤਾਂ ਕੁਛ ਨਹੀਂ ਹੈਗਾ ਜੀ, ਗੁਰੂਆਂ ਨਾਲ ਹੀ ਸਭ ਕੁਛ ਮਿਲ ਦੇਣਾ ਆਪਾਂ ਨੂੰ, ਜਿੰਨਾ ਹੋ ਸਕੇ। ਤੇ ਇੱਕ ਅੱਜ ਕੱਲ੍ਹ ਸਮਾਂ ਵੀ ਇਹੋ ਜਿਹਾ ਚੱਲ ਰਿਹਾ ਜੀ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਨਾਮ ਜਪੀਏ, ਗੁਰਬਾਣੀ ਪੜ੍ਹੀਏ, ਉਹੀ ਸਹਾਈ ਹੈ ਜੀ। ਬਾਕੀ ਕੰਮ ਤਾਂ ਆਪਾਂ ਜਿੰਨੇ ਕਰ ਲਈਏ ਜੀ ਮਰਜ਼ੀ ਘਰ ਦੇ ਹੋਰ ਕਰ ਲਈਏ, ਉਹ ਕਿਸੇ ਕੰਮ ਨਹੀਂ ਆਉਣੇ। ਜਿੰਨੀਆਂ ਘੜੀਆਂ ਜਿਹੜਾ ਵੇਲਾ ਗੁਰੂ ਦੇ ਲੜ ਲੱਗ ਜਾਈਏ ਆਪਾਂ, ਨਾਮ ਜਪੀਏ, ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਈਏ ਜੀ ਜਿੰਨਾ, ਉਹੀ ਸਹਾਈ ਹੁੰਦਾ ਜੀ। ਤੇ ਵੱਧ ਤੋਂ ਵੱਧ ਕਰਨਾ ਚਾਹੀਦਾ ਜੀ। ਇਹ ਟਰੈਕਟਰਾਂ ਕਰਕੇ ਇੱਥੇ ਆਵਾਜ਼ ਬੰਦ ਕਰਨੀ ਪਈ ਜੀ ਮੈਨੂੰ। ਬਹੁਤ ਟਰੈਕਟਰ ਸੀਗੇ, ਟਰੈਕਟਰਾਂ 'ਤੇ ਹੈਗੇ ਸੀ ਪਰ ਸਾਰੇ ਮੁੰਡੇ ਹੀ ਜੀ, 10ਵੀਂ, 11ਵੀਂ, 12ਵੀਂ ਵਾਲੇ ਇੰਨੇ ਕੁ, ਥੋੜ੍ਹੇ ਜਿਹੇ ਉਦੋਂ ਵੱਡੇ, ਆਪਣੇ ਆਪਣੇ ਟਰੈਕਟਰ ਲੈ ਕੇ ਫਿਰ ਸਾਰੇ ਸ਼ਾਮਲ ਹੁੰਦੇ ਨੇ ਜੀ ਵਿੱਚ। ਬੱਚਿਆਂ ਨੂੰ ਵੱਧ ਚਾਅ ਹੁੰਦਾ। ਮੂਲਵਾਲ ਤੋਂ ਚੱਲ ਕੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਧੂਰੀ ਸ਼ਹਿਰ 'ਚ ਆਉਂਦੇ ਨੇ। ਧੂਰੀ ਸ਼ਹਿਰ ਦੇ ਵਿੱਚ ਦੀ ਆਉਂਦਾ ਜੀ, ਜਿਹੜੀ ਬਾਜ਼ਾਰ ਦੇ ਮੇਨ ਸੜਕ ਆ ਬਾਜ਼ਾਰ ਦੀ ਵਿੱਚ ਵਿਚਾਲੇ ਵਾਲੀ, ਉੱਥੋਂ ਦੀ ਹੁੰਦਾ ਹੋਇਆ ਤੇ ਇੱਧਰ ਅੱਗੇ ਆਪਣੇ ਪਿੰਡ ਆਉਂਦਾ ਜੀ। ਤੇ ਇਸ ਤੋਂ ਅੱਗੇ ਫਿਰ ਦੋ ਪਿੰਡ ਜਾ ਕੇ ਉੱਪਰ ਦੀ ਘੁੰਮ ਕੇ ਫਿਰ ਸਕੂਲ ਬਾਹਰ ਬਾਹਰ ਰਹਿ ਜਾਂਦੇ ਨੇ ਜੀ ਰੋਡ ਦੇ ਉੱਤੇ, ਉੱਥੇ ਜਾ ਕੇ ਸਮਾਪਤੀ ਕਰਨੀ ਹੈ। ਹੈ ਸਕੂਲ ਆਪਣੇ ਪਿੰਡ ਦੇ ਹੀ ਨੇ, ਪਰ ਪਿੰਡ ਤੋਂ ਬਾਹਰ ਨੇ ਜੀ ਰੋਡ 'ਤੇ। ਹਰੇਕ ਸਾਲ ਇਹ ਨਗਰ ਕੀਰਤਨ ਸਜਾਇਆ ਜਾਂਦਾ ਜੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਨ 'ਤੇ। ਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਮੂਲਵਾਲ ਤੋਂ ਚੱਲਦਾ ਜੀ, ਉੱਥੇ ਵੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਭੋਗ ਪਿਆਂ ਤੋਂ ਬਾਅਦ ਫਿਰ ਉੱਥੋਂ ਨਗਰ ਕੀਰਤਨ ਆਰੰਭ ਹੁੰਦਾ ਜੀ। ਤੇ ਇੱਥੇ ਸਕੂਲ 'ਚ ਜਿੱਥੇ ਸਮਾਪਤੀ ਕਰਨੀ ਹੈ, ਉੱਥੇ ਵੀ ਅਖੰਡ ਪਾਠ ਸਾਹਿਬ ਹੁੰਦੇ ਨੇ ਜੀ ਪ੍ਰਕਾਸ਼ ਹੋਏ। ਉਹਨਾਂ ਦੇ ਵੀ ਭੋਗ ਸ਼ਾਇਦ ਅੱਜ ਪਏ ਨੇ ਜੀ ਜਾਂ ਕੱਲ੍ਹ ਨੂੰ ਪੈਣੇ ਹੋਣਗੇ ਸਵੇਰੇ। ਇਹ ਫਿਰ ਸਕੂਲ ਦੀਆਂ ਸਾਰੀਆਂ ਵੈਨਾਂ, ਸਾਰੀਆਂ ਤਾਂ ਨਹੀਂ ਜੀ, ਬਹੁਤ ਹੁੰਦੀਆਂ ਨੇ ਜਾਣੀ। ਇਸ ਵਾਰ ਹਜੇ ਘੱਟ ਸੀਗੀਆਂ, ਪਿਛਲੇ ਸਾਲ ਤੋਂ ਇਸ ਤੋਂ ਵੀ ਟਰੈਕਟਰ ਵੀ ਵੱਧ ਸੀਗੇ ਤੇ ਬੱਸਾਂ ਵੀ ਵੱਧ ਸੀਗੀਆਂ। ਵੀਡੀਓ ਤਾਂ ਆਪਾਂ ਥੋੜ੍ਹੀ ਬਣਾਈ ਹੈ ਜੀ, ਪੌਣਾ ਘੰਟਾ ਲੱਗ ਗਿਆ ਸੀ ਨਗਰ ਕੀਰਤਨ ਲੰਘਦੇ ਨੂੰ, ਆਪਾਂ ਦੇਖ ਰਹੇ ਸੀ ਇੱਥੇ ਖੜ੍ਹੇ। ਵੀਡੀਓ ਤਾਂ ਆਪਾਂ ਥੋੜ੍ਹੀ ਥੋੜ੍ਹੀ ਕਲਿੱਪ ਲਈ ਹੈ।
ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਦਰਸ਼ਨ ਕਰੇ ਨੇ ਜੀ, ਵਾਹਿਗੁਰੂ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਇਹੀ ਅਰਦਾਸ ਹੈ ਜੀ ਆਪਣੀ, ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨ ਜੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ ਹੈ ਜੀ। ਤੇ ਇੱਥੇ ਕੁਝ ਬੱਸਾਂ ਵਾਲੇ ਚੇਂਜ ਕਰਨ ਲੱਗ ਗਏ ਸੀ ਜੀ। ਇੱਕ ਬੱਸ ਖਾਲੀ ਕਰੀ ਸੀ ਇੱਥੇ, ਸ਼ਾਇਦ ਉਹਨਾਂ ਨੇ ਵਾਪਸ ਜਾਣਾ ਹੋਵੇ। ਕੁਛ ਉੱਤਰ ਕੇ ਆਪਣੇ ਪਿੰਡ ਦੇ ਸੀ, ਉਹ ਚਲੇ ਗਏ, ਕੁਛ ਦੂਸਰੀ ਬੱਸ 'ਚ ਬਹਿ ਗਏ ਸੀ। ਸਕੂਲ ਦੇ ਟੀਚਰ ਵੀ ਸਾਰੇ ਹੁੰਦੇ ਨੇ ਜੀ ਨਾਲ, ਬੱਚੇ, ਬੱਚਿਆਂ ਦੇ ਪੇਰੈਂਟਸ। ਬਹੁਤ ਵਧੀਆ ਲੱਗਦਾ ਜੀ ਦਰਸ਼ਨ ਕਰਕੇ। ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ ਜੀ। ਕਮੈਂਟ ਕਰਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ ਸਾਰਿਆਂ ਨੇ, ਆਪਣੀ ਹਾਜ਼ਰੀ ਜ਼ਰੂਰ ਗੁਰੂ ਦੇ ਚਰਨਾਂ 'ਚ ਲਵਾਉਣੀ ਜੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।